ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼, ਮੈਂ ਹਾਂ ਜਗਸੀਤ ਸਿੰਘ ਬਿੱਲੂ। ਇਸ ਟਾਈਮ ਮੈਂ ਖੜਾ ਹਾਂ ਮਾਨਸਾ ਦੀ ਅਨਾਜ ਮੰਡੀ ਦੇ ਵਿੱਚ, ਜਿੱਥੇ ਰਾਤ ਮਾਨਸਾ 'ਚ ਭਾਰੀ ਬਾਰਿਸ਼ ਪਈ ਆ। ਬਾਰਿਸ਼ ਕਾਰਨ ਜਿਹੜੀ ਕਣਕ ਜ਼ਿਮੀਂਦਾਰ ਕਿਸਾਨ ਲੈ ਕੇ ਆਏ ਸੀ ਮੰਡੀਆਂ ਦੇ ਵਿੱਚ, ਉਹ ਮੀਂਹ ਪੈਣ ਕਾਰਨ, ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾਊਗਾ ਤੇ ਕਿੰਨਾ ਨੁਕਸਾਨ ਹੋਇਆ ਹੈ ਬਾਰਿਸ਼ ਕਰਕੇ। ਸਾਰੀ ਜਿਹੜੀ ਹੈ ਕੁਝ ਕਣਕ ਜਿਹੜੀ ਹੈਗੀ ਹੈ ਤੁਲ ਚੁੱਕੀ ਸੀ, ਕੁਝ ਕਿਸਾਨਾਂ ਦੀ ਕਣਕ ਹਜੇ ਨਹੀਂ ਤੁਲੀ ਸੀ। ਤੁਸੀਂ ਦੇਖੋ ਮੰਡੀਆਂ ਦੇ ਵਿੱਚ ਜਿਹੜੀ ਕਣਕ ਕਿਵੇਂ, ਕਈ ਤਾਂ ਤਰਪਾਲਾਂ ਨੇ ਚੰਗੀ ਤਰ੍ਹਾਂ ਹੈ ਨਹੀਂ ਗੀਆਂ ਵਧੀਆ ਦਿੱਤੀਆਂ ਹੋਈਆਂ, ਤਾਂ ਉਹਨਾਂ ਨਾਲ ਵੀ ਪਾਣੀ ਲੀਕ ਹੋ ਕੇ ਕਣਕ ਗਿੱਲੀਆਂ ਹੋ ਗਈਆਂ। ਤੁਸੀਂ ਦੇਖੋ, ਕਿਸਾਨ ਮੇਰੇ ਨਾਲ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਹੜਾ ਪਿੰਡ ਹੈ, ਕੀ ਹੈ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੁਖਵੀਰ ਸਿੰਘ ਆ ਜੀ, ਪਿੰਡ ਜਮਾਰਕੇ ਆ ਜੀ।
ਅੱਛਾ ਜੀ।
ਇਹ ਕਣਕਾਂ ਜੀ ਕਈ ਹਫਤਾ ਹਫਤਾ ਹੋ ਗਿਆ ਤੇ ਜ਼ਿਮੀਂਦਾਰਾਂ ਨੂੰ ਬੈਠਿਆਂ ਨੂੰ। ਰਾਤ ਜਿਹੜਾ ਮੀਂਹ ਪਿਆ ਉਹਦੇ ਨਾਲ ਬਹੁਤ ਨੁਕਸਾਨ ਹੋਇਆ, ਜਿਹੜੀਆਂ ਤਰਪਾਲਾਂ ਨੇ ਪਾਟੀਆਂ ਪਈਆਂ ਨੇ ਜੀ।
ਕਿਹੜੀਆਂ ਤਰਪਾਲਾਂ ਆਪਾਂ ਦੇਖਦੇ ਆ?
ਆਹ ਦੇਖ ਲਓ ਜੀ, ਆਹ ਲਵੇ ਲਾਉਣੇ, ਆਹ ਦੇਖੋ, ਆਹ ਦੇਖੋ, ਆਹ ਪਾਣੀ ਖੜਾ ਜੀ, ਦੇਖੋ।
ਹਾਂਜੀ, ਹਾਂਜੀ, ਹਾਂਜੀ।
ਇਹ ਦੁਬਾਰੇ ਗਿੱਲੀਆਂ ਹੋ ਗਈਆਂ ਜੀ, ਇਹ ਪਾਟੀਆਂ ਤਰਪਾਲਾਂ ਕਰਕੇ ਕਣਕਾਂ।
ਠੀਕ ਹੈ।
ਤੇ ਹੁਣ ਕੋਈ ਮਹਿਕਮੇ ਵਾਲੇ ਇੱਥੇ ਆ ਨਹੀਂ ਰਿਹਾ ਤੜਕੇ ਦਾ ਜੀ। ਕੀ ਹਾਲ ਆ, ਦੇਖੋ ਤੁਹਾਡੇ ਸਾਹਮਣੇ ਪਾਣੀ ਖੜਾ ਜੀ।
ਠੀਕ ਹੈ, ਇੱਧਰ ਕਰੀਏ। ਤੇ ਕੋਲੇ ਕੋਈ ਡੀਸੀ ਦਫ਼ਤਰ ਚੋਂ, ਕੋਈ ਫੂਡ ਸਪਲਾਈ ਚੋਂ ਜਾਂ ਮਾਰਕਫੈੱਡ ਚੋਂ ਕੋਈ ਆਇਆ ਨਹੀਂ ਹੈਗਾ?
ਕੋਈ ਨਹੀਂ ਆਇਆ ਜੀ ਇੱਥੇ ਅਜੇ ਤੱਕ।
ਅੱਛਾ, ਤੇ ਕੀ ਮੰਗ ਕਰਦੇ ਹੋ ਤੁਸੀਂ ਇਸ ਟਾਈਮ?
ਮੰਗ ਕਰਦੇ ਜੀ ਇਹਦਾ ਹੱਲ ਕੀਤਾ ਜਾਵੇ, ਕਣਕ ਤੋਲੀ ਜਾਵੇ, ਹਫਤੇ ਹਫਤੇ ਤੋਂ ਉੱਤੇ ਹੋ ਗਿਆ ਜੀ ਬੈਠੇ ਨੂੰ।
ਠੀਕ ਹੈ।
ਜਿਹੜੀ ਸੁੱਕੀ ਕਣਕ ਆ ਉਹ ਵੀ ਪਈ ਆ ਜੀ, ਉਹ ਮੇਰੀ ਢੇਰੀ ਜਾ ਕੇ ਦੇਖ ਲਓ, ਜਮਾਂ ਸੁੱਕੀ ਆ।
ਹਾਂ, ਹਾਂ, ਹਾਂ।
ਉਹ ਤੇ ਕੋਈ ਨਹੀਂ ਦੇਖਣ ਆਇਆ ਜੀ ਇੱਥੇ। ਇਹ ਮਸਲਾ ਹੱਲ ਕੀਤਾ ਜਾਵੇ।
ਕਿਸਾਨਾਂ ਦਾ ਜਿਹੜਾ ਹੈਗਾ ਹੈ, ਬਹੁਤ ਵੱਡਾ ਜਿਹੜਾ ਕਣਕ ਬਾਰਿਸ਼ ਪੈਣ ਕਰਕੇ ਨੁਕਸਾਨ ਹੋਇਆ। ਕਿਸਾਨਾਂ ਦੀ ਜਿਹੜੀ ਮੰਡੀਆਂ ਦੇ ਵਿੱਚ ਕਣਕ ਆਈ ਆ, ਉਹ ਵੀ ਚੰਗੀ ਤਰ੍ਹਾਂ ਉਹਨਾਂ ਨੂੰ ਪ੍ਰੋਡਕਸ਼ਨ ਨਹੀਂ ਮਿਲ ਰਹੀ ਹੈਗੀ। ਉਹ ਜਿਹੜੇ ਤਰਪਾਲਾਂ ਨੇ ਉਹ ਵੀ ਪਾਟੀਆਂ ਹੋਈਆਂ ਨੇ। ਇਹਨਾਂ ਕਿਸਾਨਾਂ ਦਾ ਕਹਿਣਾ ਸਾਡੇ ਕੋਲੇ ਹਜੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਡੀਸੀ ਜਾਂ ਤਹਿਸੀਲਦਾਰ ਜਾਂ ਕੋਈ ਫੂਡ ਸਪਲਾਈ ਮਹਿਕਮੇ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਹੈਗਾ। ਪਰ ਕੁਛ ਜਿਹੜੀ ਹੈਗੀਆਂ ਕਣਕਾਂ ਵੱਢ ਚੁੱਕੀਆਂ ਨੇ, ਕੁਛ ਕਣਕਾਂ ਹਜੇ ਰਹਿੰਦੀਆਂ ਨੇ। ਬਾਰਿਸ਼ ਕਾਰਨ ਕਰਕੇ ਕਣਕਾਂ ਉਹ ਵੀ ਲੇਟ ਹੋ ਗਈਆਂ। ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਕੈਮਰਾਮੈਨ ਗਿਆਨ ਸਿੰਘ ਦੇ ਨਾਲ ਜਗਸੀਤ ਸਿੰਘ ਬਿੱਲੂ, ਇੰਡੀਆ ਨਿਊਜ਼, ਮਾਨਸਾ।
ਸਾਰੇ ਪਾਟੇ ਪਏ ਆ ਪੱਲੜ ਜਿਹੜੇ ਆੜ੍ਹਤੀਏ ਦਿੰਦੇ ਆ।
ਠੀਕ ਹੈ, ਜਿਹੜੇ ਆੜ੍ਹਤੀ ਦਿੰਦੇ ਹੈ। ਆਹ ਦੇਖੋ ਜੀ, ਜਿਹੜੇ ਆੜ੍ਹਤੀਏ ਕਿਸਾਨਾਂ ਨੂੰ ਤਰਪਾਲਾਂ ਦਿੰਦੇ ਨੇ, ਉਹ ਕੀ ਹਾਲਾਤ ਨੇ ਉਹਨਾਂ ਦੇ। ਦੇਖੋ ਕਿਵੇਂ ਕਣਕ ਜਿਹੜੀ ਹੈਗੀ ਆ ਕਿਸਾਨਾਂ ਦੀ ਕਿਵੇਂ ਬਚੂਗੀ। ਤੁਸੀਂ ਦੇਖੋ ਉੱਪਰ ਪਾਣੀ ਫਿਰਦਾ ਹੈ ਤੇ ਆਹ ਤਰਪਾਲਾਂ ਦਾ ਹਾਲਾਤ ਦੇਖ ਲਓ।
ਕੋਈ ਵੀ ਸਰਕਾਰੀ ਅਫਸਰ ਜਾਂ ਕੋਈ ਜਿਵੇਂ ਹੁਣ ਇਹ ਲੀਡਰ ਨੇ ਸਾਰੀਆਂ ਪਾਰਟੀਆਂ ਦੇ, ਕੋਈ ਮੰਡੀ 'ਚ ਨਹੀਂ ਆਉਂਦਾ। ਵੋਟਾਂ ਲੈਣ ਵੇਲੇ ਘਰਾਂ 'ਚ ਸਾਰੇ ਆ ਜਾਣਗੇ ਜੀ।
ਠੀਕ ਹੈ।
ਹੁਣ ਇਹਨਾਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਵੀ ਹੁਣ ਕਿਸਾਨਾਂ ਦਾ ਆ ਕੇ ਹਾਲਤ ਕਿਉਂ ਨਹੀਂ ਪੁੱਛਦੇ? ਹੁਣ ਅਸੀਂ ਦੱਸੋ ਕੀ ਕਰੀਏ?
ਸਾਡੀ ਕਣਕ ਜਿਹੜੀ ਅਸੀਂ, ਸਾਡੇ ਕੋਲੇ 23 ਕਿੱਲਿਆਂ ਦੀ ਕਣਕ ਹੈਗੀ, 20 ਕਿੱਲਿਆਂ ਦੀ ਕਣਕ ਉਰੇ ਲਿਆਂਦੀ ਤੇ 8 ਕਿੱਲੇ ਸਾਡੇ ਘਰ ਦੇ ਨੇ, 13 15 ਕਿੱਲੇ ਠੇਕੇ ਤੇ ਲਏ ਹੋਏ ਨੇ। ਉਹ ਅਸੀਂ ਠੇਕਾ ਪੂਰਾ ਕਿਵੇਂ ਕਰਾਂਗੇ? ਸਾਨੂੰ ਕਿਸਾਨਾਂ ਨੂੰ ਸੁਣਿਆ।
ਹੁਣ ਤੁਹਾਡੀ ਕੀ ਮੰਗ ਕੀ ਹੈ ਜੀ?
ਸਾਡੀ ਮੰਗ ਇਹੀ ਆ ਵੀ ਸਾਨੂੰ ਚੰਗੀਆਂ ਤਰਪਾਲਾਂ ਦਿੱਤੀਆਂ ਜਾਣ, ਅਸੀਂ ਆਪਦੀ ਕਣਕ ਢੱਕੀਏ। ਜਿਹੜੀ 12 ਸਹਿਰੀਆ ਇੱਕ ਮੌਚਰ ਆਉਂਦੀ ਆ, ਉਹ ਵੀ ਨਹੀਂ ਲਾ ਰਹੇ ਜੀ। ਇੰਸਪੈਕਟਰ ਆਉਂਦਾ 12 ਸ਼ਹਿਰੀਆ ਇੱਕ ਜਾਂ ਦੋ, ਉਹ ਵੀ ਛੱਡ ਜੂ। ਹੁਣ ਦੂਜੇ ਦਿਨ ਮੀਂਹ ਪੈ ਜਾਂਦਾ, ਇੱਕ ਦਿਨ ਧੁੱਪ ਲੱਗ ਜਾਂਦੀ, ਉਹ ਉਹਨਾਂ ਮੌਚਰ ਦਾ ਫੇਰ ਵੱਧ ਜਾਂਦਾ ਉਹ।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਨੰਗਲ ਹੈ ਜੀ।
ਕੀ ਨਾਂ ਤੁਹਾਡਾ?
ਬਲਵੀਰ ਸਿੰਘ।
ਬਲਵੀਰ ਸਿੰਘ, ਠੀਕ ਹੈ।